ਹਾਂਜੀ ਬਾਈ, ਤੇ ਪਹੁੰਚ ਗਏ ਆਪਾਂ ਸ੍ਰੀ ਭੱਠਾ ਸਾਹਿਬ। ਤੇ ਆਪਾਂ ਨੇ ਬਾਈ ਡੱਬਾ ਸੁੱਖਿਆ ਹੋਇਆ ਤਾ ਆਪਣੀ ਸਾਹਿਬਾ ਦਾ। ਤੇ ਹੁਣ ਮੈਂ ਤੇ ਹਰਸ਼ ਆਏ ਆ ਉਰੇ, ਹੁਣ ਆਪਾਂ ਉਰੇ ਦਰਸ਼ਨ ਕਰ ਆਈਏ ਤੇ ਉਰੇ ਹਾਜ਼ਰੀ ਲਵਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ ਬਾਈ, ਅੱਜ ਨਵੇਂ ਦਿਨ ਦੀ ਸ਼ੁਰੂਆਤ 2025 ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸੋਲਖੀਆਂ ਵਾਲੇ ਗੁਰੂ ਘਰ ਆਏ ਵੇ ਆਪਾਂ। ਟ੍ਰੈਫਿਕ ਬਹੁਤ ਆ ਬਾਈ। ਚਲੋ ਤੁਸੀਂ ਵੀ ਕਰ ਲਓ ਬਾਈ ਦਰਸ਼ਨ। ਕੱਲ੍ਹ ਦਿਨ 'ਚ ਉਰੇ ਬਹੁਤ ਤਕੜਾ ਪ੍ਰੋਗਰਾਮ ਹੋਣਾ ਤੇ ਭੀੜ ਬਹੁਤ ਹੁੰਦੀ, ਮੱਥਾ ਵੀ ਨਹੀਂ ਟੇਕ ਹੁੰਦਾ। ਤਾਂ ਕਰਕੇ ਆਪਾਂ ਹੁਣ 11 ਵਜੇ ਦੇ ਆਏ ਵੇ ਆ ਤੇ 12, 12:30 ਹੋ ਚੱਲੇ। ਤੇ ਹੁਣ ਚਾਹ ਦੇ ਪਿਆਲੇ ਪੀ ਕੇ ਚੱਲੇ ਆ ਆਪਾਂ ਹੁਣ ਘਰ ਨੂੰ। ਹੀਰੇ।
ਹਾਂ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਸਭ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਬਾਈ, ਨਵੇਂ ਸਾਲ ਦੀਆਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤਰੱਕੀਆਂ ਕਰੋ।
ਤੇ ਬਾਕੀ ਬਾਈ ਹੁਣ ਲੱਗੇ ਵੇ ਸਵੇਰ ਦੇ ਕੰਮ। ਪੰਚ ਵੀ ਸਾਜਰੇ ਹੀ ਆ ਗਿਆ ਅੱਜ। ਹੈਂ, ਹੋਰ ਕਿਆ, ਉਹੀ ਕੰਮ ਕਰਨਾ। ਸਾਰੇ ਵਿੱਚ ਲੈ ਲੈਣੇ ਅੱਜ। ਤੇ ਬਾਕੀ ਬਈ ਅੱਜ ਪੰਚ ਕਿੰਨੇ ਦਿਨ ਦਾ ਕਹਿੰਦਾ, ਕਹਿੰਦਾ ਬਾਈ ਮੈਂ ਬਣਾਉਣਾ ਚੈਨਲ। ਤਾਂ ਫਿਰ ਇਹ ਦੋਵੇਂ ਭਾਈ ਆਏ ਵੇ ਤੇ ਇਹ ਕਹਿੰਦੇ ਅੱਜ ਅਸੀਂ ਵੀਡੀਓ ਬਣਾਉਣੀ ਆ। ਕਹਿੰਦਾ ਵੀ ਤੂੰ ਚਲੇ ਜਾਂਦਾ ਪਿੱਛੇ ਸਾਹਿਬਾ ਹੀਰੇ ਹੂਰੇ ਦੀ ਸ਼ਹਿਜ਼ਾਦੇ ਦੀ, ਕਹਿੰਦਾ ਮੈਂ ਵੀਡੀਓ ਬਣਾਈ ਕਰਨੀ ਆ। ਇਹ ਦਾਣਾ ਦੂਣਾ ਪਾ ਜਾਂਦਾ ਨਾਲੇ ਆ ਕੇ ਫਿਰ, ਨਾਲੇ ਕਹਿੰਦਾ ਮੈਂ ਵੀਡੀਓ ਬਣਾ ਲਿਆ ਕਰੂੰਗਾ, ਨਾਲੇ ਕਹਿੰਦਾ ਮੈਂ ਹੱਥ ਹੁੱਥ ਫੇਰੀ ਜਾਇਆ ਕਰੂੰਗਾ, ਘੁਮਾ ਲਿਆ ਕਰੂੰਗਾ। ਤੇ ਤਾਂ ਕਰਕੇ ਬਾਈ ਅੱਜ ਆਇਆ ਮੈਂ ਤਾਂ ਇਹ ਸਾਜਰੇ ਹੀ। ਤੇ
ਨਾਮ ਹੈਗਾ ਪੰਚ ਸਾਹਿਬ ਹੈ।
ਖੜ ਜਾ ਇੱਕ ਮਿੰਟ, ਤੂੰ ਨਹੀਂ ਬੋਲਣਾ, ਤੂੰ ਬੋਲ। ਕਿਆ ਨਾਮ ਆ ਦੱਸ ਹੁਣ।
ਚੈਨਲ ਦਾ ਨਾਮ ਹੈਗਾ ਪੰਚ ਸਾਹਿਬ।
ਪੰਚ ਸਾਹਿਬ ਬਾਈ ਚੈਨਲ ਦਾ ਨਾਮ ਰੱਖਿਆ ਇਹਨੇ। ਹਜੇ ਤਾਂ ਅੱਜ ਵੀਡੀਓ ਪਹਿਲੀ ਓ ਪਾਉਣੀ ਹੈ ਇਹਨਾਂ ਨੇ, ਵੀ ਚਾਰ ਪੰਜ ਵੀਡੀਓ ਪਾਉਂਗੇ, ਫਿਰ ਮੈਂ ਆਪਣੇ ਉਹਦੇ ਉੱਤੇ ਵੀ ਸ਼ੇਅਰ ਕਰੂੰਗਾ। ਤੇ ਤੁਸੀਂ ਸਪੋਰਟ ਕਰਿਓ ਬਾਈ ਮੁੰਡੇ ਨੂੰ, ਇਹਦਾ ਜੀ ਕਰਦਾ ਜੇ ਇੱਧਰ ਨੂੰ ਤਾਂ ਵਧੀਆ ਹੀ ਆ ਚਲੋ। ਤੇ ਬਾਕੀ ਹੁਣ ਲੱਗੇ ਵੇ ਆ ਕੰਮ। ਤੇ ਰਾਤ ਆਪਾਂ ਗਏ ਵੇ ਤੇ ਬਈ ਆਪਣਾ ਪਹਿਲਾਂ ਭੱਠਾ ਸਾਹਿਬ ਗਏ ਆ ਮੱਥਾ ਟੇਕਣ, ਉਹਦੇ ਬਾਅਦ ਫਿਰ ਸੋਲਖੀਆਂ ਸਾਹਿਬ, ਫਿਰ ਤਾਂ 2 ਵਜੇ ਆਇਆ ਰਾਤ ਮੈਂ। ਤੇ ਹੁਣ ਆਪਾਂ ਨੇ ਜਾਣਾ ਬਈ, ਸਨੀ ਨੇ ਲੰਗਰ ਲਾਉਣਾ ਉੱਥੇ ਬੇਲੇ, ਉੱਥੇ ਨੂੰ ਜਾਣਾ, ਉਹਦਾ ਫੋਨ ਆਉਂਦਾ ਹੈ ਸਵੇਰੇ। ਹੁਣ ਬਾਕੀ ਆ ਕੰਮ ਕਾਰ ਨਿਬੇੜ ਤੇ ਸਾਰੇ ਆਪਾਂ ਨੇ, ਦਾਣਾ ਦੂਣਾ ਪਾ ਦਿੱਤਾ। ਤੇ ਪੰਚ ਚੱਲੀਏ ਫਿਰ ਆਪਾਂ, ਤੇ ਉੱਥੇ ਨੂੰ ਚੱਲਦੇ ਆ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਬਈ।
ਸੇਵਾਦਾਰ ਲੱਗੇ ਹੋਏ ਆ ਜੀ, ਜੁਟੇ ਹੋਏ ਆ ਜੀ।
ਰੋਕੇ ਜੀ, ਰੋਕੇ।
ਇੱਕ ਤਾਂ ਜੀ ਆਹ ਦੋਹੇ ਬੰਦੇ ਲੇਟ ਪਹੁੰਚੇ ਆ ਜੀ, ਉੱਪਰ ਤੇ ਆਉਂਦੇ ਹੀ ਸਾਰੇ।
ਪਹਿਲਾਂ ਠੰਡ ਬਹੁਤ ਆ, ਮੈਂ ਤਾਂ ਰੋਟੀ ਖਾ ਕੇ ਆਇਆ।
ਹੋਰ ਜੀ ਫਿਰ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਹੁੰਦੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਬੁਲਾਈ ਵੀ ਹੋਆ ਵੈਸੇ।
ਨਹੀਂ,
ਬਾਸੀ ਹੋ ਗਿਆ ਤੂੰ, ਸਵੇਰ ਦਾ ਆਇਆ ਵਾ। ਹੁਣ ਤਾਂ ਬਾਸੀ ਹੋ ਗਿਆ।
ਹਾਂ।
ਬੰਦਾ ਝੂਠ ਬੋਲਦਾ ਸਾਡਾ ਇਹ। ਮੈਂ ਸਵੇਰ ਦਾ ਆਇਆ।
ਬਾਕੀ ਬਾਈ ਸਾਰੇ ਪਹੁੰਚ ਗਏ ਜੀ। ਮੁੰਡੇ ਕਹਿੰਦੇ ਬੱਸ ਆ ਗਈ ਜੀ।
ਇੰਨੀ ਲੇਟ ਹੋ ਗਿਆ ਬਾਈ। ਇੰਨੀ ਲੇਟ ਹੋ ਗਿਆ, ਮੈਨੂੰ ਤਾਂ ਲੱਗਿਆ ਹੀਰੇ ਪਰ ਆਊਗਾ ਇਹ।
ਹਾਂ, ਹੀਰੇ ਪਰ ਆਉਣਾ ਤਾਂ ਤਗੜ ਤਗੜ ਕਰਦੇ ਨੇ। ਹਾਂਜੀ, ਨਵੇਂ ਬੰਦੇ ਆਏ ਆ ਜੀ ਵਲੌਗ 'ਚ, ਹਲੇ ਟ੍ਰੇਨਡ ਹੋ ਰਹੇ ਆ ਜੀ।
ਹਾਂਜੀ ਬਾਈ, ਤੇ ਸਨੀ ਕੋਲ ਪਹੁੰਚ ਗਏ ਤੇ ਬਾਕੀ ਬਈ ਆਹ ਟਰੈਕਟਰ ਤਿਆਰ ਕਰਵਾਇਆ ਤਾਂ ਆਪਾਂ ਨੇ ਆਪਣੇ ਨਾਮ ਦਾ। ਹਜੇ ਇਹਦਾ ਥੋੜ੍ਹਾ ਜਿਹਾ ਕੰਮ ਰਹਿੰਦਾ, ਇਹਦੇ ਰਹਿ ਗਿਆ, ਇੱਕ ਤਾਂ ਨਾਮ ਨੂਮ ਲਿਖਾਉਣਾ ਮੂਹਰੇ, ਤੇ ਬਾਕੀ ਤਾਂ ਕੰਪਲੀਟ ਆ, ਸਟਿੱਕਰ ਸਟੁੱਕਰ ਜੇ ਰਹਿੰਦੇ ਆ ਇਹਦੇ ਲਾਉਣ ਨੂੰ। ਤੇ ਤੁਸੀਂ ਕੰਮ ਦੇਖੋ ਕਿੰਨਾ ਸੋਹਣਾ ਕਰਿਆ ਹੋਇਆ, ਐਨ ਗੱਲਬਾਤ ਉੱਕਣੀ ਬਣਾਤੀ ਟਰੈਕਟਰ ਦੀ। ਬਾਕੀ ਲੰਗਰ ਚੱਲ ਰਿਹਾ ਬਈ, ਦੁੱਧ ਤੇ ਬਿਸਕੁਟਾਂ ਦਾ ਨਾ, ਕੌਫੀ ਤੇ ਬਿਸਕੁਟਾਂ ਦਾ। ਬਾਕੀ ਫਿਰ ਹੁਣ ਇਹ ਕਹਿੰਦਾ ਫੜਾ ਗਿਆ ਤਾਂ ਮੁੰਡਾ, ਬਾਕੀ ਹੁਣ ਟੇਪਾਂ ਟੂਪਾਂ ਜਿਹੀਆਂ ਕਰਾ ਕੇ ਫਿਰ ਲਾਵਾਂਗੇ ਇਹਨੂੰ ਟਰੈਕਟਰ ਪਰ। ਹਾਂਜੀ ਬਾਈ, ਤੇ ਸੂਰਜ ਜਿਹਾ ਨਿਕਲਿਆ ਤਾਂ ਹਵਾ ਜੀ ਮਾੜੀ ਦਬੀ ਤੀ, ਫਿਰ ਮੈਂ ਕਿਹਾ ਚਲੋ ਨਾਲੇ ਘੁੰਮ ਲੂੰਗੇ, ਭੱਜ ਨੱਠ ਲਿਆ ਸ਼ਹਿਜ਼ਾਦਾ, ਠੰਡ ਤਾਰ ਲੂੰਗੇ, ਨਾਲੇ 10 ਕੁ ਮਿੰਟ ਆਹ ਖੱਬਲ ਲਵਾ ਦਈਏ। ਤੇ ਤਾਂ ਹੁਣ ਬਾਹਰ ਕੱਢੇ ਤੇ ਫਿਰ ਅੰਦਰ ਵੀ ਸੁੱਕ ਜੂਗਾ, ਸਫਾਈ ਸਫੂਈ ਕਰ ਦਾਂਗੇ ਹੁਣ ਆਪਾਂ। ਉਹਦੇ ਕਰਕੇ ਹੁਣ ਬਾਹਰ ਕੱਢੇ ਵੇ ਆ ਤੇ ਉੱਥੇ ਲੰਗਰ ਪਰ ਤੇ ਆ ਗਏ ਤੇ ਫਿਰ ਆਪਾਂ ਫਿਰ ਹੁਣ ਕੱਖ ਕੁੱਖ ਲੈ ਕੇ ਆਉਣੇ ਆ।
ਤੇ ਪੰਚ ਦਾਣਾ ਪਾ ਗਿਆ ਤਾ ਪਿੱਛੇ ਤੇ ਆ ਕੇ ਇਹਨਾਂ ਦੋਨਾਂ ਤਿੰਨਾਂ ਨੂੰ, ਤੇ ਜਦ ਮੈਂ ਉੱਥੇ ਤਾਂ ਸਨੀ ਦੁਕਾਨ। ਝੁੱਲ ਬਹੁਤ ਸੋਹਣਾ ਸਾਹਿਬਾਂ ਨੂੰ ਲੋਟ ਰਿਹਾ। ਰਾਤ ਨੂੰ ਇੰਝ ਆਹ ਸਾਈਡ ਤੇ ਪਤਾ ਨਹੀਂ ਬਹਿ ਗਈ ਸੀ, ਕਿਆ ਹੋਇਆ, ਗਿੱਲਾ ਜਿਹਾ ਹੋਇਆ ਵਾ ਥੋੜ੍ਹਾ ਜਿਹਾ, ਹੁਣ ਫਿਲਹਾਲ ਸੁੱਕ ਗਿਆ। ਆਹ ਖੂੰਜਾ ਜਿਹਾ ਗਿੱਲਾ ਹੋ ਗਿਆ ਤਾ। 2 ਸਾਲ ਆਪਾਂ ਪਹਿਲਾਂ ਬਈ ਭਜਾਉਣ ਲੱਗ ਗਏ ਤੇ 2022 ਦੀ ਆ, 22 ਚ ਭਜਾਉਣ ਲੱਗ ਗਏ ਤੇ। ਇੱਕ ਆਪਾਂ ਉਹ ਘੋੜੀ ਨੂੰ ਦੇ ਆਂਦਾ, ਦੂਜੀ ਨੂੰ ਜਿਹੜੀ ਕੱਲ੍ਹ ਤੀ ਡਾਕਟਰ ਵਾਲੀ, ਇੱਕ ਇਹਦੇ ਜੋਗਾ ਸਾਹਿਬਾ ਨੂੰ। ਸ਼ਹਿਜ਼ਾਦੇ ਦਾ ਹੁਣ ਖੋਲ੍ਹਿਆ ਹੋਇਆ ਤਾਂ ਫਿਰ ਡਰੀ ਜਾਂਦਾ, ਭੱਜਦਾ ਨਾ ਜਦ ਉੜੀ ਜਾਂਦਾ ਉਹ ਫਿਰ ਡਰਦਾ। ਬਾਕੀ ਮੱਕੀ ਵੀ ਲਿਆਂਦੀ ਆਪਾਂ ਨੇ, ਬਾਜਰਾ ਵੀ ਲਿਆਂਦਾ, ਉਹ ਹੁਣ ਰਿੰਨਣਾ ਧਰ ਦੇਣਾ ਆਪਾਂ ਨੇ ਤੇ ਕੱਲ੍ਹ ਨੂੰ ਪਾਉਂਗੇ। ਉਹ ਦੇਖੋ ਨਿਆਣੇ ਕਿੰਨਾ ਖੜੇ ਦੇਖਣ ਲੱਗੇ ਹੋਏ, ਉਹ ਖੜੇ ਦੇਖਦੇ ਆ ਇੱਧਰ, ਉਹ ਖੜੇ ਸਾਹਮਣੇ। ਹੁਣ ਸੂਰਜ ਚਮਕਿਆ ਮਾੜਾ ਜਿਹਾ। ਤੇ ਫਿਰ ਚੱਲਦੇ ਆਪਾਂ ਬਾਈ ਜਵੇ ਵੱਲ ਨੂੰ ਵੀ, ਜਵੇ 'ਚ ਵੀ ਦੇਖਦੇ ਅੱਜ ਜੇ ਰੇਹ ਦਾ ਹੋਇਆ ਤਾਂ ਕੱਲ੍ਹ ਨੂੰ ਪਾਵਾਂਗੇ, ਨਹੀਂ ਅੱਜ ਥੋੜ੍ਹੀ ਧੁੱਪ ਵੀ ਕੋਰੇ ਜਿਹੇ ਕਰਕੇ ਨਹੀਂ ਮੈਂ ਪਾਉਣ ਗਿਆ। ਹੌਲੀ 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 ਕੰਜਰਾ ਹੌਲੀ। ਪੂਰਾ ਖੁਸ਼ ਹੋਇਆ ਪਿਆ ਧੁੱਪ 'ਚ। ਚੱਲ ਚੱਲ ਭੱਜ ਲਾ ਭੱਜੀ, ਲੈ ਲੈ ਲੈ, ਹੌਲੀ ਭੱਜ ਲਾ, ਕੋਈ ਮਗਰ ਥੋੜੀ ਪਿਆ ਪਿਆ। ਹੌਲੀ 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 ਭਾਈ ਹੌਲੀ। ਪੂਰਾ ਖੁਸ਼ ਹੋਇਆ ਪਿਆ ਹੈਂ, ਪੂਰਾ ਮਸਤ ਹੈ ਫਿਰਦਾ ਅੱਜ। ਦੋ ਕੁ ਚੁੰਡੀ ਉੱਧਰ ਤੇ ਵੱਢਦਾ, ਦੋ ਕੁ ਇੱਧਰ ਤੇ ਭੱਜ ਲੈਂਦਾ। ਆ ਜਾ, ਆਏ ਹਾਏ, ਆ ਜਾ ਆ ਜਾ। ਲੈ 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 ਲੈ।
ਪੂਰਾ ਮਸਤ ਆ ਫਿਰਦਾ ਪਤੰਦਰ। ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ। ਹਾਏ ਚੱਲ। ਆ ਤੇਰੇ ਸਦਕੇ।
ਤੁਹਾਡੇ ਅਗਨੀ ਨੂੰ ਬਚਾਉਣ ਲਈ ਲੱਗਿਆ ਹੋਇਆ। ਸੋ ਵੀਰੋ, ਮੋਰਚੇ ਦੇ ਚੱਲਦੇ ਦੌਰਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 37ਵਾਂ ਦਿਨ ਹੋ ਚੁੱਕਿਆ ਮਰਨ ਵਰਤ ਤੇ। ਲੜਾਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਨਹੀਂ ਵੀਰੋ, ਲੜਾਈ ਸਭ ਦੀ ਹੈ। ਇਹ ਕੋਆਪਰੇਟਿਵ ਘਰਾਣਿਆਂ ਦੇ ਵਿਰੁੱਧ ਲੜਾਈ ਹੈ, ਸੈਂਟਰ ਸਰਕਾਰ ਦੇ ਵਿਰੁੱਧ ਲੜਾਈ ਹੈ। ਇਹ ਲੜਾਈ, ਇਹ ਜੰਗ ਬਹੁਤ ਵੱਡੀ ਤੇ ਲੰਬੀ ਹੈ।
ਹਾਂਜੀ ਬਾਈ, ਤੇ ਆਪਾਂ ਜਿਵੇਂ ਤੁਹਾਨੂੰ ਵੀਡੀਓ ਪਿਛਲੀ ਦੱਸਿਆ ਤਾਂ ਵੀ ਆਪਾਂ ਨੇ ਸਮਾਨ ਭਾਈ ਰਿੰਨ ਕੇ ਪਾਏ ਕਰਨਾ, ਮੱਕੀ ਹੋ ਗਈ ਤੇ ਦਲੀਆ ਬਣਾ ਕੇ ਪਾਏ ਕਰਨਾ ਇਹਨਾਂ ਨੂੰ। ਸਾਹਿਬਾਂ ਨੂੰ ਤਾਂ ਬਈ ਇਹ ਚੀਜ਼ ਪਾਉਣੀ ਨਹੀਂ ਹੈਗੀ, ਕਿਉਂਕਿ ਗਰਮ ਹੋ ਜਾਣਾ ਕੰਮ, ਉਹਨੂੰ ਤਾਂ ਉਹੀ ਖੁਰਾਕ ਪਰ ਰੱਖਣਾ। ਤੇ ਸ਼ਹਿਜ਼ਾਦੇ ਨੂੰ ਔਰ ਹੀਰੇ ਨੂੰ ਪਾਏ ਕਰਨੀ। ਥੋੜ੍ਹਾ ਜਿਹਾ ਪਾ ਦਿਆ ਕਰੂੰਗੇ ਸਾਹਿਬਾਂ ਨੂੰ, ਜ਼ਿਆਦਾ ਨਹੀਂ ਪਾਉਣਾ, ਜਮਾਂ ਹੀ ਥੋੜ੍ਹਾ ਜਿਹਾ। ਤੇ ਬਾਕੀ ਆਹ ਜੜ੍ਹਾਂ ਜੁੜਾਂ ਜਿਹੀਆਂ ਜਿਹੜੀਆਂ ਲਿਆਂਦੇ ਆ ਜਦ ਆਪਾਂ ਨੇ, ਇਹ ਹੁਣ ਬਾਲਾਂਗੇ ਇਹਨਾਂ ਨੂੰ। ਇਹ ਫਿਰ ਲੰਬਾ ਟਾਈਮ ਚੱਲੀ ਜਾਂਦੀ ਹੈ ਯਾਰ। ਉਹ ਸਮਾਨ ਅੱਜ ਮੈਂ ਲੈ ਆਇਆ ਤਾਂ ਆਉਂਦਾ ਹੋਇਆ ਬਿੱਲੇ ਦੇ। ਇੱਕ ਵਾਰੀ ਮਾੜੀ ਜਿਹੀ ਸੁਲਗ ਗਈ। ਇਹਦਾ ਸਲਾਹ ਉਹਦੇ ਨਾਲ ਹੀ, ਕਿਆ ਕਹਿੰਦੇ, ਭਾਫ ਜਿਹੀ ਨਾਲ, ਸੇਕ ਨਾਲ ਬਲੀ ਜਾਂਦਾ ਹੁੰਦਾ। ਕਹਿੰਦਾ ਇੰਨੀ ਵਧੀਆ ਚੀਜ਼ ਆ ਇਹ। ਆਹ ਝਿੱਗ ਬਹੁਤ ਵਧੀਆ ਅੱਗ ਬਾਲਣ ਨੂੰ। ਇਹ ਵੀ ਰੱਖੀ ਵੀ ਆ ਸਾਂਭ ਕੇ। ਮਾੜੀ ਜਿਹੀ ਅੱਗ ਬਲ ਪਵੇ।
ਬਲ ਜਵੇ।
ਹੈਂ? ਹੁਣ ਪਾਤੀ ਤੁਸੀਂ ਵੀਡੀਓ ਕਿ ਨਹੀਂ?
ਲੱਗਿਆ ਐਡਿਟ ਕਰਨ।
ਬਾਕੀ ਬਈ ਆਪਾਂ ਨੇ ਇੱਕ ਪੱਤੀ ਲੈ ਕੇ ਆਉਣੀ ਆ ਹੁਣ। ਪੱਤੀ ਲਿਆ ਕੇ ਕੱਲ੍ਹ ਰਾਤ ਵੀ ਤੂੜੀ ਦਾ ਜਿਹੜੀ ਖਰਾਬ ਤੀ ਉਹ ਥੱਲੇ ਸਿੱਟ ਦਿੰਦੇ, ਉਹ ਵੀ ਗਿੱਲੀ ਹੋ ਜਾਂਦੀ ਆ। ਪੱਤੀ ਆਏਂ ਆ, ਹਾਂ, 3-4 ਦਿਨ ਕੱਢਦੇ ਕਰਨੀ ਉਹਨੂੰ ਵਧੀਆ। ਜੱਗੇ ਨਾਲ ਸਕੰਜਾ ਲੈ ਕੇ ਚੱਲਦੇ ਟਰੈਕਟਰ, ਤੇ ਪੱਤੀ ਲੱਦ ਕੇ ਲਿਆਉਣੀ ਆ ਉੱਧਰ ਦੇ। ਗੰਨੇ ਗੁੰਨੇ ਦੇ।
ਇੱਥੇ ਸ਼ਹਿਜ਼ਾਦੇ ਦੇ ਕਮਰੇ ਗਿੱਲਾ ਹੋਈ ਜਾਂਦਾ। ਚੱਲ ਜਨਮ ਅੱਗ ਸੁਲਗਦੀ ਆ, ਇਹਨੂੰ ਰੱਖਿਆ ਮੈਂ ਕੱਲ੍ਹ ਨੂੰ ਬਾਲੂੰਗਾ। ਮੈਂ ਉਹ ਲਿਆਉਣਾ ਗਰਮ ਪਾਣੀ, ਗਰਮ ਪਾਣੀ ਦੇ ਵਿੱਚ ਉਬਾਲ ਦੇਣੇ, ਪਾਣੀ ਘੱਟ ਆ ਗਰਮ, ਕਿਉਂਕਿ ਹੀਰੇ ਇਹਨਾਂ ਨੂੰ ਪਾ, ਮੈਂ ਉਹਨੂੰ ਭੁਲਾ ਤਾ ਸ਼ਹਿਜ਼ਾਦੇ ਇਹਨਾਂ ਨੂੰ। ਇਹ ਮੱਕੀ ਦਾ ਕੋਈ ਦਫਾੜ ਨਹੀਂ ਕਰਾਇਆ, ਫਿਰ ਆਟਾ ਜਿਹਾ ਬਣ ਜਾਂਦਾ। ਤਾਂ ਕਰਕੇ ਬਾਜਰਾ ਹੋ ਗਿਆ, ਮੱਕੀ, ਕਣਕ, ਛੋਲੇ, ਤਿੰਨੇ ਆਈਟਮਾਂ। ਮੰਮੀ ਬੁਲਾਉਂਦੀ ਆ ਉੱਧਰ, ਮੰਮੀ ਬੁਲਾਉਂਦੀ ਆ। ਲਓ ਜੀ, ਇਹ ਚੀਜ਼ ਹਾਰੇ ਦੀ ਪੰਜ ਦਾਲ ਖਾਧੀ ਤਾਂ ਹਾਰੇ ਦੀ ਬਣਾਈ?
ਨਾ।
ਹੈਂ? ਕੋਈ ਬਣਾਉਂਦੇ ਨਹੀਂ?
ਨਾ।
ਪਰ ਹਾਰੇ ਹੁਣ ਬਾਲਦੇ ਨਹੀਂ। ਆਹੀ ਬਣਾਇਆ ਤੇ ਦੇਖੀ ਤੂੰ ਚੀਜ਼ ਤੈਨੂੰ ਖਿਲਾਉਂਦੇ ਕਿੱਦਣ ਫੇਰ। ਮੈਂ ਕਹਿੰਦਾ ਤਾਂ ਖਾਧੀ ਆ ਯਾਰ, ਉੱਦਣ ਆਪਾਂ ਰੋਟੀ ਖਾਧੀ ਤਾਂ ਹਾਰੇ ਦੀ ਦਾਲ ਤੀ ਉਹ।
ਪਤਾ ਨਹੀਂ।
ਸਵਾਦ ਬਹੁਤ ਬਣਦੀ। ਉਹ ਸਿਰੇ ਵਾਲੀ ਚੀਜ਼ ਹੁੰਦੀ। ਉਹ ਕਰਨਾ ਉਹਦੇ ਪਰ ਢੱਕਣ। ਉਹ ਕਿੱਥੇ ਆ?
ਉਹ ਪਿਆ ਇੱਕ ਢੱਕਣ ਤਾਂ ਉਹ ਛੋਟਾ।
ਛੋਟਾ। ਇਹ ਰੱਖ ਦਈਏ। ਚੱਲ, ਬਣੀ ਜਾਊਗਾ ਦਲੀਆ ਦਾ। ਆ ਨਹੀਂ ਯਾਰ, ਇੱਕ ਵਾਰੀ ਬਾਲ ਤੀ ਅੱਗ, ਹੁਣ ਉਬਲਿਆ ਵੀ ਕੱਢਣਾ ਸਵੇਰੇ, ਕੱਲ੍ਹ ਨੂੰ ਪਾਉਣਾ।
ਅੱਛਾ।
ਹੀਰੇ ਨੂੰ ਬਈ ਦਾਣਾ ਪਾਤਾ, ਹੁਣ ਸ਼ਾਮ ਨੂੰ ਲੱਗ ਗਿਆ ਤੇ ਇਹ ਵੀ ਲੱਤਾਂ ਮਾਰਨਾ ਨਾ ਹੀਰੇ, ਲੈ। ਆਈ ਉਰੇ। ਆ ਗਿਆ। ਖਾ ਲਾ, ਖਾ ਲਾ, ਤੈਨੂੰ ਪਾਇਆ ਗਿਆ। ਚੱਲੀਏ ਫਿਰ ਪੰਚ, ਆ ਜਾ ਆਪਾਂ ਪੱਤੀ।
ਛਿੜਕ
ਕੇ ਰੱਖੀ ਸੀ। ਹਟ ਪੁੱਤ, ਸ਼ਾਬਾਸ਼। ਲਓ ਜੀ ਬਾਈ, ਸ਼ਹਿਜ਼ਾਦੇ ਜੋਗੀ ਆ, ਪੱਤੀ ਲੈ ਜਾਂਦੀ।
ਲੈ ਦੇ।
ਚੱਲ ਵੀ।
ਵੀਰੇ।
ਖੋਲ ਦੇ ਕੁੰਡਾ।
ਸ਼ਹਿਜ਼ਾਦੇ ਜੋਗੀ ਆ ਗਈ ਪੱਤੀ।
ਮਾਰ ਲੇਟੇ, ਲਾ ਲੈ ਲੇਟ, ਠੰਡ ਤੇਰੀ ਚੱਕੀ ਹੋਈ। ਖਾਣ ਨੂੰ ਲਿਆਂਦੀ ਥੋੜੀ। ਖਾਈ ਵੀ ਜਾ ਭਾਈ, ਜੋ ਤੇਰਾ ਦਿਲ ਕਰਦਾ ਉਹ ਕਰ ਲਾ।
ਤਾਂ ਮਿੱਟੀ ਨੂੰ ਭੁੱਲ ਜਾ।
ਠੰਡ ਨਹੀਂ ਲੱਗੀ ਫਿਰ ਹੁਣ। ਇਹ ਨਾ ਆਏ ਆਪਾਂ ਨੂੰ ਤਿੰਨ ਚਾਰ ਦਿਨਾਂ ਬਾਅਦ ਰੱਖ ਦੇ ਕੰਮ। ਆਹ ਖਾਈ। ਇੱਥੇ ਰੱਖਣੀ।
ਅੱਜ ਲਾਈਟੇ ਲਾਈ ਦੋ ਤਿੰਨ ਸਾਲ, ਹਨਾ? ਸਿੱਧੂ ਅੱਜ ਫਿਰ ਬਹੁਤ ਆ ਨਾ, ਜ਼ਿਆਦਾ ਫਿਰ ਨਾ ਉਹ ਆ ਦੋ ਤਿੰਨ ਵਾਰੀ ਕਰਕੇ ਬਾਕੀ ਆ ਕੱਲ ਸੁੱਕ ਗਏ ਆ, ਸੁੱਕ ਵਾਸਤੇ ਕਰਨਾ ਨੂੰ ਉੱਪਰ ਲਿਆਂਦੀ ਆ ਪਈ ਟਰੈਕਟਰ ਪਰ। ਲੈ ਨਜ਼ਾਰੇ।
ਲਾ ਦਵਾਂ ਭਾਈ ਕੁੰਡਾ?
ਹਾਂ, ਕੁੰਡਾ
ਕੁੰਡਾ, ਕੁੰਡਾ। ਖਾਈ ਜਾ, ਜੋ ਮਰਜ਼ੀ ਕੁਝ ਕਰਦਾ।
ਹਾਂ, ਹੁਣ ਵੀ ਤੂੜੀ ਦਾ
ਇੱਕ ਬੱਲੀ ਤੂੜੀ ਦੀ ਲੈ ਆਉਣਾ।
ਹੈਂ?
ਤੂੜੀ ਦੀ
ਤੂੜੀ ਦੀ ਪੰਡ ਭਰਨੀ ਹੋਣੀ, ਇੱਧਰ ਨੂੰ ਹੀ ਚੱਕ ਲਿਆ।
ਕਿੱਥੇ ਖੋਲਣਾ ਸਕੰਜਾ? ਸਕੰਜਾ ਕਿੱਥੇ ਖੋਲਣਾ?
ਹੈਂ?
ਤਾਰ ਦੀ।
ਇੱਥੇ ਰੱਖ ਲੈਣੀ ਹੈ ਨਾ। ਉਹ ਦੋ ਚਾਰ ਦਿਨਾਂ ਬਾਅਦ ਫੇਰ ਪਾ ਦੇ ਕਰਨੀ।
10-15 ਕੁ ਦਿਨ ਕੱਢ ਦਿਆ ਕਰਨੇ, ਨਹੀਂ 5-10 ਦਿਨ।
ਹਾਂ, ਚੱਲ ਤਾਂ ਠੰਡ ਚਲੇ ਜਾਣੇ, ਬਸ ਆਹੀ ਮਹੀਨਾ। ਇਹੀ ਮਹੀਨਾ।
ਪਰ ਇਹ ਇੱਕ ਗੱਲ ਹੋਰ ਫਾਇਦਾ ਹੋ ਜਾਣਾ। ਰੇਤਾ ਜਿਹੜਾ ਲਿਬੜਦਾ ਨਾ ਜ਼ਿਆਦਾ, ਉਹ ਨਹੀਂ ਲਿਬੜਿਆ ਕਰਨਾ।
ਉਹ ਮਿੱਟੀ ਨਾ ਠੰਡੀ ਰਹਿੰਦੀ ਹੈ। ਰੇਤਾ ਹੁਣ
ਫਿਰ ਉਹ ਲੀਟਰ ਲਾਏ ਨਾ, ਫਿਰ ਉਹ ਗਰਮੀ ਹੁੰਦੀ ਹੈ।
ਕਮਰੇ ਛੋਟੇ ਕਰਕੇ ਵੀ ਥੋੜਾ ਜਿਹਾ ਔਖਾ ਹੁੰਦਾ ਨਾ ਫਿਰ ਮੂਤਣਾ ਵੀ ਹੈ ਨਾ।
ਪਰਾਲੀ ਵੀ ਲਿਆਂਦੀ ਜੀ।
ਪਰਾਲੀ ਦੇ ਸ਼ੁਰੂ ਹੋ ਜਾਊਗਾ ਕੰਮ।
ਉਹਦਾ ਕਮਰੇ 'ਚ ਛੱਡ ਦੇਣੀ, ਨਾਲੇ ਖਾਈ ਜਾਊਗਾ।
ਕਿਹਦੇ ਸੇ ਅੱਧੇ ਦੇ?
ਆਇਆ ਬੰਦਾ ਉਹ। ਬਾਕੀ ਬਈ ਹੁਣ ਆਹ ਕੰਮ ਕਰਕੇ ਦਵਾ ਦਾ ਇਕੱਠੀ ਕਰ ਦਈਏ ਇਹਨੂੰ।
ਚੱਲ ਇਹਦੀ ਇੱਥੇ ਧੂਣੀ ਬਲ ਜੂਗੀ।
ਤੇ ਉਹ ਕਰਨਾ ਆਪਾਂ ਨੇ ਹੁਣ ਜਾ ਕੇ ਨਾ ਉਹ ਸਵਾਰੀਏ ਆਪਣਾ ਧੋਤੀ, ਮੈਨੂੰ ਲੱਗਦੀ ਧੋਤੀ ਹੋਣੀ ਆ, ਰੇਹੜੀ ਧੋਣੀ ਤੀ ਬਈ। ਬਾਕੀ ਪ੍ਰਭਾਤ ਫੇਰੀ ਆ ਕੱਲ੍ਹ ਔਰ ਪਰਸੋਂ ਦੀ ਡਿਊਟੀ ਉਹ ਵੀ ਆਪਣੀ ਲੱਗੀ ਵੀ ਆ। ਹੁਣ 2 ਦਿਨ ਪ੍ਰਭਾਤ ਫੇਰੀ ਕੱਢਣੀ ਆ, ਤੇ ਤਾਂ ਕਰਕੇ ਹੁਣ ਆਪਾਂ ਦਮਾਂ ਦਮ ਕੰਮ ਨਿਬੇੜੀਏ ਤੇ ਫਿਰ ਕਰਕੇ ਇਸ਼ਨਾਨ ਪਾਣੀ ਕਰੀਏ ਰੇਹੜੀ ਤਿਆਰ। ਫਿਰ ਸਵੇਰ ਜੋਗਾ ਸਮਾਨ ਵੀ ਲਿਆਉਣਾ ਬਾਈ, ਲੰਗਰ ਲੂੰਗਰ ਸਵੇਰੇ ਚੱਲਣਾ ਜੋ ਜਾ ਕੇ ਕਰਦੇ ਆ ਮੀਟਿੰਗ ਉੱਥੇ। ਆਹ ਲਾਈਏ ਪੱਥਰ ਨਹੀਂ ਹੈ ਨਾ?
ਲਾਣੇ।
ਦੇਖਦੇ ਆ ਵੀ ਆ ਜਾਵੇ ਕੰਮ।
ਸਾਡਾ ਵੀ ਕੀ ਹੀਟਰ ਲਾ ਦੂੰਗੇ ਬਾਹਰ ਕੱਢਣੇ ਦੇ।
ਇਹ ਨਾ ਐਂ ਬਸਾਉਣਾ। ਬਾਕੀ ਬਾਈ ਸਾਡਾ ਨਾ ਨਵਾਂ ਸਾਲ ਇੱਕ ਨਹੀਂ ਆ ਵੀ ਨਵੇਂ ਸਾਲ ਨੂੰ ਵੀ ਬਾਈ ਸੇਮ ਹੀ ਆ ਆਪਣਾ ਰੂਟੀਨ ਤਾਂ ਜੋ ਕੰਮ ਕਰਦੇ ਆ।
ਬਾਕੀ ਦੇਖਦੇ ਜੀ ਜਗ੍ਹਾ।
ਬਾਕੀ ਆਪਾਂ ਤਾਂ ਬਾਈ ਜਾਇਆ ਤੇ ਰਾਤ ਦੇ ਗੁਰੂ ਘਰ ਤੇ ਹੁਣ ਘਰ ਦੇ ਚੱਲੇ ਸ਼੍ਰੀ ਚਮਕੌਰ ਸਾਹਿਬ। ਪਹਿਲਾਂ ਵੀਰੇ ਨਾਲ ਹੀ ਆ, ਅਮਨ ਵੀਰ ਨਾਲ ਹੀ ਰੈਲੀ ਰੂਲੀ ਆਪਣੀ ਇਹਦੀ ਤੀ ਵੀ ਜਾਗਰਤ ਵਾਲਿਆਂ ਦੀ, ਕੋਸੇ ਵਾਲੇ ਬਈ ਇਹ ਇਕੱਠੇ ਹੋ ਕੇ ਸਾਰੇ ਜਣੇ ਪਿੰਡਾਂ ਪਰ ਨੂੰ ਗੇੜਾ ਦਿੱਤਾ ਵੀ ਭਾਈ ਪਹੁੰਚੋ ਉੱਥੇ ਧਰਨਿਆਂ ਪਰ। ਤੇ ਗੱਗੇ ਵੀਰੇ ਨੇ ਜਦ ਮੈਂ ਇੱਧਰ ਦਾ ਗਿਆ ਪਿਆ, ਜਦ ਇਹ ਲੰਘ ਗਏ ਤੇ ਸਨੀ ਕੋਲ ਤੇ ਆਇਆ ਮੈਂ, ਨਹੀਂ ਮੈਂ ਵੀ ਜਾ ਆਉਣਾ ਤਾ। ਬਾਕੀ ਇਹ ਹੈਗੇ ਤੇ ਖਾਸੇ ਜਣੇ ਬਾਂਟੀ ਬੁੰਟੀ ਨਹੀਂ ਵੀ ਤੇ।
ਬੰਟੀ ਵੀ ਗਲੇ ਤਾਂ ਇਹਨਾਂ ਦੇ।
ਹਾਂ, ਬਾਕੀ ਹੁਣ ਦੇਖਦੇ ਕਿੱਦਣ ਜਾਣਾ ਇਹਨਾਂ ਧਰਨੇ ਪਰ, ਤੇ ਜਾ ਕੇ ਆਉਂਗੇ ਉੱਥੇ ਵੀ। ਇਹ ਤੇ ਉੱਧਰ ਗਰਮੀ ਲੱਗਣ ਲੱਗ ਗਈ ਯਾਰ। ਚੱਲ ਹੁਣ ਹੀਰੇ ਨੂੰ ਬੰਨ੍ਹਦੇ ਆ, ਉਹਦੇ ਬਾਅਦ ਕੰਮ ਆਪਣੇ ਫਿਨਿਸ਼ ਆ ਸਾਰੇ।
ਕਿਆ ਚੀਜ਼?
ਫਿਰ ਚੱਲੀਏ ਆਪਾਂ ਗੁਰਦੁਆਰੇ।
ਚੋਕਰ ਪਾਤਾ?
ਹੈਂ?
ਚੋਕਰ।
ਚੋਕਰ ਹੁਣ ਰਹਿਣ ਦੇਣਾ, ਸਵੇਰੇ ਪਾਉਂਗਾ ਰਲਾ ਕੇ। ਨਾ ਉਹ ਵੀ ਰਲ ਜਾਣਾ ਫਿਰ ਹੁਣ, ਕਿਉਂਕਿ ਚੋਕਰ ਇੱਕੇ ਕੰਮ ਆਉਣਾ, ਜਾਂ ਫਿਰ ਚੋਕਰ ਪੈਣਾ ਜਾਂ ਹਰਿਆਈ ਨਾਲ ਥੋੜ੍ਹੀ ਜਿਹੀ। ਹਰਿਆਈ ਸਵੇਰ ਦੀ ਪਾਈ ਨਹੀਂ ਨਾ।
ਚੱਲ ਫਿਰ ਕੰਡਿਆਲੇ ਆ ਜਾਊਂਗੇ ਕਿ ਮੈਂ ਰੱਸੀ ਲੈ ਕੇ ਆਵਾਂ?
ਸਵੇਰੇ ਆਪਾਂ ਨੇ ਚੋਕਰ ਪਾਇਆ। ਕੰਡਿਆਲਾ ਉੱਧਰ ਪਿਆ ਨਾ।
ਰੱਸੀ, ਉਹ ਕੰਡਿਆਲਾ, ਕੱਲਾ ਕੰਡਿਆਲਾ।
ਰੱਸੀ ਖੋਲ ਲਿਆ, ਹਾਂ, ਬੰਦ ਕਰਕੇ ਲਾ। ਆ ਫੁੱਲ ਦੇ ਕਿੰਨੇ ਸੋਹਣੇ ਖਿੜਦੇ ਆ, ਹੈਂ।
ਫੁੱਲ ਅੰਨੇ ਕਿੰਨੇ ਘੰਟੇ ਛੁੱਟਦੇ।
ਪੁੱਛਦਾ ਕਾਹਨੂੰ ਲੋਕ ਪਾਉਣਾ ਵੀ ਚੱਲ ਜਾਣਾ ਕਿੱਥੇ, ਤੇ ਕਹਿੰਦਾ ਮੈਂ ਚੱਲਿਆ।
ਚੱਲਿਆ ਗਿਆ ਹੈ।
ਹੋਰ ਹੁਣ ਤਾਂ ਫੜ ਜੂਗੇ ਰੂਟ ਵੀ।
ਚੱਲਿਆ ਤੂੜੀ ਕੰਨੀ ਖਿੱਚ ਕੇ। ਤੂੜੀ ਮੈਂ ਗੋਤੇ ਲਵਾਉਣਾ ਤੇ ਤੇਰੇ ਭਾਈ।
ਪੱਤੀ ਜੀ ਵੱਲ ਹੀ ਜਾਂਦਾ ਵਾ।
ਇਹਨੇ ਪਾ ਦੀ ਥੋੜੀ ਜਿਹੀ ਪੱਤੀ ਇੱਥੇ।
ਪੁਰਾਣਾ ਹੀ ਇੱਥੇ ਰੱਖ ਦਿੰਦੇ ਜਿੱਥੇ
ਇੱਧਰ ਸਾਈਡ ਪਰ ਨੂੰ ਪਾ ਦੀ, ਜਿੱਧਰ ਆ ਗਿੱਲਾ ਨਾ ਇੱਧਰ ਯਾਰ, ਉਰੇ ਉਰੇ ਪਾ ਦੀ।
ਗਿੱਲਾ ਤੇ
ਨਹੀਂ, ਫਿਰ ਵੀ ਕਹਿੰਦਾ ਵੀ
ਕਿਹੜਾ ਉਰੇ ਉਰੇ ਤਾਂ ਉਹ ਤੂੜੀ ਛਿੱਟਾ ਦਿੰਦੇ ਆ ਪੱਤੀ ਪੁੱਤੀ।
ਪੱਤੀ ਇੱਧਰ ਪਾ ਦੀ ਮੇਰੇ।
ਹੈ ਪੰਜ।
ਹਾਂ।
ਬਾਕੀ ਬਈ ਇਹਨਾਂ ਵਾਲੇ ਬਲੌਗ 'ਚ ਦੇਖਿਓ, ਅੱਜ ਪੰਚ ਨੇ ਖਰਖਰਾ ਫੇਰਿਆ ਹੀਰੇ ਕੋਲ ਹੈ ਨਾ।
ਹੂੰ।
ਪਹਿਲੀ ਵਾਰੀ ਅੱਜ ਹੀਰੇ ਕੋਲ ਲੱਗਿਆ, ਬਾਲ ਬੂਲ ਨਹੀਂ ਵਾਏ। ਬਸ ਓਏ ਬਸ, ਨਾ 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 ਨਾ, ਇਹ ਕੰਮ ਨਹੀਂ ਚੱਲਣਾ।
ਚੱਕ ਲਾ ਪਛਾਈ ਪਿਛਾੜੀ।
ਪਿੱਛੇ ਹਟ।
ਹੀਰਾ ਸਿੰਘ ਅੱਜ ਚਮਕਾਇਆ ਵੇ ਅੱਜ।
ਚਮਕਦਾ ਪੂਰਾ।
ਫੋਰਚੂਨਰ ਹੈ।
ਇਹ ਸਾਡੀ ਫੋਰਚੂਨਰ ਆ ਬਾਈ, ਚਮਕਾਈ ਪਈ ਅੱਜ।
ਫੋਰਚੂਨਰ ਵੀ ਕਾਹਨੂੰ, ਸਕਾਰਪੀਓ, ਬਲੈਰੋ, ਥਾਰ,
ਜਿਹੜੀ ਮਰਜ਼ੀ ਕਹੀ ਜਾ,
ਜਿਹੜੀ ਮਰਜ਼ੀ ਲੈ ਲਓ ਉਹਦੇ ਤੇ।
ਉਹੀ ਹੈ।
ਹਾਂ।
ਤੇ ਬਾਕੀ ਬਈ ਅੱਜ ਤੁਸੀਂ ਦੇਖ ਲਿਆ ਰੂਟੀਨ ਹੈ ਨਾ ਆਪਣਾ ਕੰਮ ਵਾਲਾ। ਤੇ ਕਿਆ ਕਹਿਣਾ ਹੈ?
ਪੱਤੀ ਰਹਿ ਗਈ। ਬੱਤੀ ਪਰਾਲੀ ਪਾ ਦੇਣੀ ਸੀ।
ਉਹਦਾ ਮੈਂ ਪਾ ਫੜ ਲੈਂਦੇ ਆ
ਕਰ ਦੋ ਕੰਮ ਫੇਰ ਬਾਹਰ ਵੀ ਫੇਰ ਲੱਗੂਗੇ ਆਪਾਂ।
ਨਾ। ਹੁਣ ਨਿਬੇੜ ਦੇਣਾ ਬਸ, ਕੰਮ ਵਾਲੀ ਆਪਣੇ ਕੋਲ ਕੋਈ ਘੋਲ ਨਹੀਂ। ਪੰਚ ਵੀ ਸਿਆਣਾ ਹੋ ਗਿਆ ਹੁਣ, ਸਿੱਖ ਗਿਆ, ਜਿਹੜੇ ਕਹਿੰਦਾ ਵੀ ਕੰਮ ਨਿਬੇੜ ਦੋ ਹੈਂ।
ਹਾਂ। ਅੰਨੇ ਨੇ ਕੰਮ ਵਾਸਤੇ ਫਿਰ ਭੱਜਣਾ ਪੈਂਦਾ ਘਰ ਨੂੰ।
ਕਹਿੰਦਾ ਮੈਂ ਕਿਹਾ ਇਹੀ ਤਾਂ ਹੈ।
ਬਾਕੀ ਹੁਣ ਕੱਲ ਵੀ ਬਾਈ ਪੰਚ ਨੂੰ ਪਾਰਟੀ ਕਰਤੀ ਫੋਨ ਦੀ, ਤੇ ਫੋਨ ਆਪਣਾ ਲੋਟ ਵੀ ਨਹੀਂ ਲੱਗਿਆ ਬਲੌਗ ਨੂੰ, ਤੇ ਉਹਦਾ ਤਾਂ ਆਪਣਾ ਕੈਂਸਲ ਆ, ਉਹ ਚ ਨਹੀਂ ਬਣਾਏ ਕਰਨੇ ਬਲੌਗ। ਬਲੌਗ ਐਸੇ ਬਣਾਉਣੇ ਆ। ਤੇ ਪੰਚ ਉਹ ਦੱਸ, ਅੱਜ ਤਾਂ ਨਹੀਂ ਪਾਰਟੀ ਦਾ ਕੋਈ ਚੱਕਰ?
ਨਾ ਨਾ।
ਹੁਣ ਸਵੇਰੇ ਪ੍ਰਭਾਤ ਫੇਰੀ ਨੂੰ ਜਾਊਂਗੇ, ਫੇਰ ਖਾ ਲਈ ਪਕੌੜੀਆਂ ਮੱਠੀਆਂ ਹੈਂ।
ਹੈਂ?
ਮੈਂ ਕਿਹਾ ਫੇਰ ਮੱਠੀਆਂ ਪਕੌੜੀਆਂ ਖਾ ਲਈ।
ਹੂੰ।
ਤੇ ਪ੍ਰਭਾਤ ਫੇਰੀ ਨੂੰ।
25 25 50 ਹੀਰੇ ਨੂੰ ਪਾਤੀ ਤੂੜੀ ਥੱਲੇ, ਉਧਰ ਪਾਤੀ ਪਰਾਲੀ।
ਹਾਂ।
ਹੁਣ ਨਿਬੜ ਗਿਆ ਕੰਮ।
25 25 50, ਇਹ ਕਿਹੜੀ ਕਹਾਣੀ ਹੋਈ?
ਆਪਣੇ ਕੋਲ ਤੇ ਬਣਾਈ ਆ।
ਚਲੋ ਬਾਕੀ ਠੀਕ ਹੈ ਜੀ, ਅੱਜ ਦਾ ਬਲੌਗ ਇੰਨਾ ਕੁ ਆ।
ਸਤਿ ਸ੍ਰੀ ਅਕਾਲ।
ਆਹ ਹੁੰਦਾ ਆਪਣਾ ਦਿਨ ਦਾ ਰੂਟੀਨ। ਹਜੇ ਸੈਲਰ ਦਾ ਉੱਥੇ ਜਾ ਕੇ ਤਾਂ ਵੀਡੀਓ ਬਣਦੀ ਉਹਨੇ ਉੱਥੇ ਫਿਰ ਹੁਣ ਕੰਮ ਚੱਲਦਾ ਉਹਦੇ ਕਰਕੇ।
ਬਾਕੀ ਫਿਰ ਹੁਣ ਅਰਤ ਵੇਲੇ ਪ੍ਰਭਾਤ ਫੇਰੀ ਕੱਢਣੀ ਆ ਅੰਮ੍ਰਿਤ ਵੇਲੇ।
ਤੇ ਹੈਂ, ਹਾਂ, ਹੁਣ ਆਪਣਾ ਉਹ ਕਰ ਦਈਏ, ਫਿਰ ਮੈਂ ਤਾਂ ਸਵੇਰੇ ਉੱਠ ਕੇ ਹੀ ਆਉਂਗਾ ਸੈਲਰ 'ਚ ਤੇ ਸਾਜਰੇ।
ਕਿੰਨੇ ਵਜੇ? 2 ਕੁ ਵਜੇ?
ਆਹੋ, 3 ਕੁ ਵਜੇ ਆਉਂਗਾ ਮੈਂ। ਦੇਖਦਾ ਵੈਸੇ ਤਾਂ ਜੇ ਜਾਂ ਘਰਾਂ ਹੀ ਪੈ ਜਾਣਾ ਫਿਰ ਅੱਜ, ਨਹੀਂ ਫਿਰ ਉੱਠ ਕੇ ਆਵਾਂਗੇ। ਤੇ ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ।